ਸਤਿ ਸ਼੍ਰੀ ਅਕਾਲ ਜੀ, ਫਤਿਹ ਨਿਊਜ਼ ਖਬਰਾਂ 'ਚ ਤੁਹਾਡਾ ਸਵਾਗਤ ਹੈ। ਇਸ ਵਕਤ ਫਤਿਹ ਨਿਊਜ਼ ਦੀ ਟੀਮ ਪਹੁੰਚੀ ਹੈ ਚੱਬੇਵਾਲ ਦੇ ਨਜ਼ਦੀਕ ਇਤਿਹਾਸਕ ਗੁਰਦੁਆਰਾ ਹਰੀਆਂ ਵੇਲਾਂ, ਜਿੱਥੇ ਕਿ ਪਾਤਸ਼ਾਹੀ ਸੱਤਵੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਧਰਤੀ ਤੇ ਮੱਸਿਆ ਦਾ ਦਿਹਾੜੇ ਮੌਕੇ ਮਹਾਨ ਗੁਰਮਤਿ ਸਮਾਗਮ ਕਰਾਏ ਗਏ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਉਪਰੰਤ ਧਾਰਮਿਕ ਦੀਵਾਨ ਸਜਾਏ ਗਏ। ਇਸ ਸਮਾਗਮ ਦੌਰਾਨ ਡਾਕਟਰ ਪਰਮਿੰਦਰ ਸੂਦ SGR ਕੋਟ ਫਤੂਹੀ ਨੇ ਵਿਸ਼ੇਸ਼ ਤੌਰ ਤੇ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਪ੍ਰਬੰਧਕਾਂ ਵੱਲੋਂ ਡਾਕਟਰ ਪਰਮਿੰਦਰ ਸੂਦ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਤੁਹਾਨੂੰ ਅਸੀਂ ਇਸ ਸਮਾਗਮ ਦੀਆਂ ਕੁਝ ਤਸਵੀਰਾਂ ਦਿਖਾਉਂਦੇ ਹਾਂ।
ਸੋਹਣ ਸਿੰਘ ਜੀ ਸੀਤਲ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਸੂਰਜ ਚੜ੍ਹਿਆ ਵੇਖ ਕੇ ਉੱਲੂ ਸ਼ਰਮਾਵੇ, ਮੈਲੇ ਦੀਆਂ ਮੱਖੀਆਂ ਸੁਗੰਧ ਨਾ ਭਾਵੇ, ਭਲੇ ਪੁਰਸ਼ ਨੂੰ ਵੇਖ ਕੇ ਬੰਦਾ ਘਬਰਾਵੇ, ਵੈਰ ਕਰੇ ਨਿਰਵੈਰ ਨਾਲ ਉਹ ਨਰਕੀ ਜਾਵੇ।
ਸੋ ਅੰਡਰ ਬਾਬਾ ਜੀ ਹੈਗੇ ਆ ਇਸ ਵੇਲੇ ਸਾਡੇ ਕੋਲ 38 ਡੇਰੇ, ਜਿਹੜੇ ਹਿਸਟੋਰੀਕਲ, ਜਿੱਥੇ ਤਿੰਨ ਤਿੰਨ ਪਾਤਸ਼ਾਹ ਆਏ ਆ, ਜਿੱਦਾਂ ਗੁਰਦੁਆਰਾ ਹਕੀਮਪੁਰ, ਸ੍ਰੀ ਗੁਰੂ ਹਰਰਾਏ ਸਾਹਿਬ ਕਾਲਜ ਚੱਬੇਵਾਲ, ਜਿਹੜਾ ਅਸੀਂ 25 ਸਾਲ ਤੋਂ ਆਲਮੋਸਟ ਹੋ ਗਏ ਚਲਾਉਂਦਿਆਂ ਨੂੰ, ਐਲੀਮੈਂਟਰੀ ਸਕੂਲ ਵੀ ਉਹਦੇ ਵਿੱਚ ਹੈ, ਐਂਡ ਇੱਕ ਸ੍ਰੀ ਗੁਰੂ ਹਰਰਾਏ ਸਾਹਿਬ ਚੈਰੀਟੇਬਲ ਹਸਪੀਟਲ ਬਜਰੌਰ ਪਿੰਡ ਦੇ ਵਿੱਚ ਹੈ, ਉਹ ਵੀ ਬਾਬਾ ਜੀ ਦੇ ਅੰਡਰ ਹੈ। ਸੋ ਤੁਸੀਂ ਆਏ, ਸਾਨੂੰ ਬਹੁਤ ਵਧੀਆ ਲੱਗਿਆ।
ਜੀ, ਇੱਦਾਂ ਹੈ ਜੀ, ਬਾਬਾ ਜੀ ਇੱਦਾਂ ਹੈ ਕਿ ਜੋ ਵੀ ਮੈਡੀਕਲੀ ਰਿਕੁਆਇਰਮੈਂਟ ਕੋਈ ਵੀ ਗਰੀਬ ਜਿਹੜਾ ਨਹੀਂ ਵੀ ਕਰ ਸਕਦਾ, ਨਹੀਂ ਵੀ ਖਰਚਾ ਕਰ ਸਕਦਾ, ਅਸੀਂ ਇੱਥੇ ਰੱਖੇ ਸਾਡੇ ਕੋਲ ਵੀ ਗੁਰੂ ਸਾਡੀ ਸੇਵਾ ਕਰਦੀ, 70 ਤੋਂ 80 ਬੰਦੇ ਆਲਰੇਡੀ ਈਵਨ ਕਿ ਆਪਣੀ ਫੈਮਿਲੀ ਵੀ ਹੋ ਜਾਣਾ ਸਾਰਾ ਕੁਛ ਮੈਂ ਆਪਣਾ
ਹਾਂਜੀ। ਹਾਂਜੀ, ਹਾਂਜੀ। ਸੱਤ ਵਚਨ।
ਤੁਹਾਡਾ ਵੀ ਕੋਈ ਇੱਦਾਂ ਦਾ ਹੋ ਜਾਂਦਾ, ਕੋਈ ਵੀ ਸਿੰਘ ਹੋਵੇ ਜਾਂ ਬਿਨਾਂ ਵੀ ਸਿੰਘ, ਕੋਈ ਵੀ
ਸਮਾਜ ਸੇਵਾ, you know, ਸਭ ਤੋਂ ਵੱਡੀ ਚੀਜ਼ ਇਹੀ ਹੈ, ਐਜ਼ ਅ ਡਾਕਟਰ ਤੁਸੀਂ ਕਿਸੇ ਨੂੰ ਸੇਵ ਕਰਨਾ। ਸੋ ਇਹ ਜਿਹੜਾ ਹੈਗਾ ਆ, ਇਹ ਤੁਸੀਂ ਗੁੱਡ ਪਾਸੇ ਲੱਗੇ ਹੋ, ਵਧੀਆ ਲੱਗਦਾ ਆ। ਸਭ ਤੋਂ ਬਿਗੇਸਟ ਚੀਜ਼ ਹੈ ਕਿ ਗਰੀਬ ਦੇ ਨਾਲ ਹੀ ਤੁਸੀਂ ਸਮਾਜ ਨੂੰ ਅਪਲਿਫਟ ਕਰਦੇ ਆ ਐਂਡ ਤੁਸੀਂ ਚੇਂਜ ਉਹਦੇ ਚ ਲਿਆ ਰਹੇ ਆ। ਸੋ ਅਸੀਂ ਫਿਊਚਰ 'ਚ ਚਾਹਾਂਗੇ ਕਿ ਤੁਸੀਂ ਵੀ ਸਾਡੇ ਨਾਲ ਰਲ ਕੇ ਇੱਥੇ ਵੱਡੇ ਕੈਂਪ ਹੁੰਦੇ ਆ, ਲਾਇਆ ਕਰੋ। ਤਾਂ ਜਿੰਨੇ ਅਸੀਂ ਇਹ ਵਾਲੀ ਜਿਹੜੇ ਗੁਰੂ ਹਰਰਾਏ ਸਾਹਿਬ ਜੀ ਸੀਗੇ, ਉਹਨਾਂ ਕੋਲ ਆਪਣੇ ਉਹ ਮੈਡੀਕਲ ਡਿਸਪੈਂਸਰੀ ਸੀਗੀ, ਉਹਦਾ ਇਸ ਚੀਜ਼ ਦੇ ਵਿੱਚ ਜਿੱਦਾਂ ਜੇ ਦੁਸ਼ਮਣਾਂ ਨੂੰ ਵੀ ਦੇ ਦਿੰਦੇ ਹੁੰਦੇ ਸੀ, ਕਦੀ ਇਹਨਾਂ ਨੇ ਇੱਦਾਂ ਕੀਤਾ ਨਹੀਂ। ਸੋ ਸਾਡੀ ਲਾਈਨ ਵੀ ਉੱਦਾਂ ਦੀ ਆ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਦਾਂ ਰਲ ਕੇ ਸਮਾਜ ਸੇਵਾ ਕਰੀਏ। ਤਾਂ ਜਦੋਂ ਸਾਡੇ ਮਾਤਾ ਜੀ ਤੇ ਪਿਤਾ ਜੀ ਇੱਥੇ ਹੋਣ, ਜ਼ਰੂਰ ਤੁਸੀਂ ਆਇਓ, ਤਾਂ ਉਹਨਾਂ ਨੂੰ ਮਿਲਿਓ।
ਬਾਬਾ ਜੀ
ਹਾਂਜੀ, ਹਾਂਜੀ।
ਜਦੋਂ ਤੁਹਾਡਾ ਹੁਕਮ ਹੋਇਆ, ਆਪਾਂ ਇੱਥੇ ਜਿਹੜੇ ਦਿਨ ਵੀ ਤੁਸੀਂ ਕਹੋਗੇ, ਆਪਾਂ
ਸੱਤ ਵਚਨ, ਠੀਕ ਹੈ, ਬਹੁਤ ਵਧੀਆ ਲੱਗਿਆ।
ਡਾਕਟਰ ਸਾਹਿਬ, ਤੁਸੀਂ ਆਪਣਾ
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਰੀਆਂ ਵੇਲਾਂ ਮੱਸਿਆ ਤੇ ਜੋ ਪ੍ਰੋਗਰਾਮ ਜੋ ਚੱਲ ਰਿਹਾ ਹੈ ਔਰ ਇਸ ਪ੍ਰੋਗਰਾਮ ਤੇ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਇਹ ਜੋ ਪ੍ਰੋਗਰਾਮ ਬਾਬਾ ਨਿਹਾਲ ਸਿੰਘ ਜੀ ਦੀ ਛਤਰ ਛਾਇਆ ਹੇਠ ਹੋ ਰਿਹਾ, ਇਤਿਹਾਸਿਕ ਗੁਰਦੁਆਰਾ ਹਰੀਆਂ ਵੇਲਾਂ, ਜਿਸ ਦੇ ਵਿੱਚ ਕਿ ਮੈਨੂੰ ਅੱਜ ਪਹਿਲੀ ਵਾਰੀ ਆਉਣ ਦਾ ਮੌਕਾ ਮਿਲਿਆ, ਆ ਕੇ ਜੋ ਇੱਥੇ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਜਿੰਨਾ ਸਕੂਨ ਮਿਲਿਆ, ਪਰਮਾਤਮਾ ਕਰੇ ਇਸੀ ਤਰ੍ਹਾਂ ਹੀ ਸਾਰੇ ਹੀ ਜੱਗ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਵੱਧ ਤੋਂ ਵੱਧ ਪਰਮਾਤਮਾ ਕਰੇ ਕਿ ਜਿੰਨੇ ਵੀ ਦੁੱਖ ਦਰਦ, ਜਿੰਨੇ ਵੀ ਸਾਡੇ ਸਾਧ ਸੰਗਤ ਇੱਥੇ ਆ ਰਹੀ ਆ, ਜਿੰਨੇ ਵੀ ਦੁੱਖ ਦਰਦ ਉਹਨਾਂ ਦੇ ਦੂਰ ਹੋਣ। ਸੋ ਬਹੁਤਾ ਟਾਈਮ ਨਾ ਲੈਂਦਾ ਹੋਇਆ, ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।